ਇੰਡੀਅਨ ਟੀਵੀ news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸੋ ਵਾਰਡ ਨੰਬਰ 8 ਦੇ ਵਿੱਚ, 8 ਔਰ 10 ਦੇ ਵਿੱਚ ਖੜੇ ਅਸੀਂ। ਅੱਜ ਵੱਡਾ ਇਕੱਠ ਜਿਹੜਾ ਉਹ ਹੋਇਆ, ਤਕਰੀਬਨ 200 ਤੋਂ ਉੱਪਰ ਇਕੱਠ ਜਿਹੜਾ ਹੋਇਆ। ਇਹਦੇ ਵਿੱਚ ਮੱਖਣ ਚੌਹਾਨ ਸਾਹਿਬ, ਜਿਹੜੇ ਕਿ ਸਾਬਕਾ ਐਮਸੀ ਨੇ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਔਰ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬੜੇ ਮਿਹਨਤੀ ਨੇ, ਇਹਨਾਂ ਦਾ ਆਪਣਾ ਇੱਕ ਸਮਾਜ ਹੈ ਇੱਥੇ, ਜਿਹਦੀ 200 ਦੇ ਆਸ-ਪਾਸ ਵੋਟ ਹੈ ਔਰ ਇਹਨਾਂ ਦਾ ਬਣਦਾ ਮਾਣ ਸਤਿਕਾਰ ਹੋਏਗਾ ਜੀ। ਤੇ ਬੜੀ ਦੇਰ ਤੋਂ ਕਹਿੰਦੇ ਸੀ ਵੀ ਬੜਾ ਜੀ ਕਰਦਾ ਤੁਹਾਡੇ ਸ਼ਾਮਲ ਹੋਈਏ, ਤੁਹਾਡੀਆਂ ਨੀਤੀਆਂ ਦੇਖ ਕੇ, ਭਗਵੰਤ ਮਾਨ ਸਾਹਿਬ ਦੇ ਕੰਮ ਦੇਖ ਕੇ। ਤੇ ਅੱਜ ਇਹ ਆਮ ਆਦਮੀ ਪਾਰਟੀ ਸ਼ਾਮਲ ਹੋਏ। ਮੈਂ ਜੀ ਆਇਆਂ ਨੂੰ ਕਹਿੰਦਾ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਵਿਧਾਨ ਸਭਾ ਨਾਭਾ ਦੇ ਵਿੱਚ ਲਗਾਤਾਰ ਜਿਹੜੀਆਂ ਨੇ ਅਕਾਲੀ ਦਲ ਛੱਡ ਕੇ, ਕਾਂਗਰਸ ਛੱਡ ਕੇ ਲਗਾਤਾਰ ਜੁਆਇਨਿੰਗਾਂ ਹੋਈਆਂ ਨੇ। ਸੋ ਇਹ 2 ਸਾਲ, ਸਵਾ 2 ਸਾਲ ਭਗਵੰਤ ਮਾਨ ਸਾਹਿਬ ਦੇ ਕੀਤੇ ਕਾਰਜਕਾਲ ਦੇ ਦਰਮਿਆਨ ਕੰਮ ਜਿਹੜੇ ਆ, ਚਾਹੇ 600 ਯੂਨਿਟ ਬਿਜਲੀ ਮੁਫਤ ਹੈ, ਚਾਹੇ 44,000 ਨੌਕਰੀਆਂ ਨੇ, ਚਾਹੇ ਹੁਣ ਜਿਹੜੀ ਕਣਕ ਘਰ ਘਰ ਜਿਹੜੀ ਹੈ ਬਹੁਤ ਅੱਛੇ ਤਰੀਕੇ ਨਾਲ ਮਿਲ ਰਹੀ ਹੈ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਾ ਰਿਹਾ, ਨਹਿਰਾਂ ਦੇ ਵਿੱਚ ਪਾਣੀ ਆ ਰਿਹਾ, ਬਿਜਲੀ ਸਹੀ ਟਾਈਮ ਤੇ ਆ ਰਹੀ ਹੈ। ਸ਼ਹਿਰ ਦੀ ਗੱਲ ਕਰੀਏ, ਸ਼ਹਿਰਾਂ ਦੇ ਵਿੱਚ ਜਿਹੜੇ ਕੰਮ ਹੈ ਐਨਓਸੀ ਵਗੈਰਾ ਦੇ, ਉਹ ਠੀਕ ਹੁੰਦੇ ਜਾ ਰਹੇ ਨੇ ਔਰ ਜਿਹੜੇ ਕੋਈ ਛੋਟੇ ਉਦਯੋਗ ਖੋਲ੍ਹਣਾ ਚਾਹੁੰਦੇ ਨੇ, ਉਹਨਾਂ ਨੂੰ ਲੋਨ ਮਿਲ ਰਹੇ ਨੇ ਔਰ ਜਿਹੜੇ ਦਫ਼ਤਰਾਂ ਦੇ ਵਿੱਚ ਪਹਿਲਾਂ ਚੱਕਰ ਲਾਉਣੇ ਪੈਂਦੇ ਸੀ, ਉਹ ਚੱਕਰ ਖਤਮ ਹੋ ਗਏ। ਇੱਥੇ ਜਨ ਸੁਵਿਧਾ ਕੈਂਪ ਲੱਗ ਰਹੇ ਨੇ ਜੀ, ਭਾਦਸੋਂ ਦੇ ਵਿੱਚ ਵੀ ਲੱਗੇ ਨੇ, ਪਿੰਡਾਂ ਦੇ ਵਿੱਚ ਫਿਰ ਦੁਬਾਰਾ ਭਾਦਸੋਂ ਲਾਵਾਂਗੇ, 11 ਵਾਰਡ ਨੇ, ਸਭ ਦੇ ਕੰਮ ਜਿਹੜੇ ਇੱਕ ਛੱਤ ਥੱਲੇ ਹੋ ਰਹੇ ਆ। ਸੋ ਇਹ ਫਰਕ ਹੈ ਆਮ ਆਦਮੀ ਪਾਰਟੀ ਦਾ ਤੇ ਅੱਜ ਉਹ ਕੰਮਾਂ ਤੋਂ ਹੀ ਪ੍ਰਭਾਵਿਤ ਹੋ ਕੇ ਜਿਹੜੇ ਮੱਖਣ ਚੌਹਾਨ ਸਾਹਿਬ ਸਾਡੇ ਸ਼ਾਮਲ ਹੋਏ ਆ, ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਜਿਹੜੇ ਲੀਡਰ ਸਾਹਿਬਾਨ ਔਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ। ਤੁਸੀਂ ਦੇਖੋਗੇ ਰੋਜ਼ ਪ੍ਰਤੀ ਦਿਨ, ਹਰ ਰੋਜ਼ ਜਿਹੜੀਆਂ ਜੁਆਇਨਿੰਗਾਂ ਹੋ ਰਹੀਆਂ ਨੇ। ਸੋ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਔਰ ਪਿਛਲੇ ਸਵਾ 2 ਸਾਲਾਂ ਤੋਂ ਅਸੀਂ ਬਹੁਤ ਅੱਛੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੌਣੇ 3 ਸਾਲ ਪਏ ਨੇ, ਉਹਦੇ ਵਿੱਚ ਇੰਨੇ ਕੁ ਕੰਮ ਕਰਾਂਗੇ, ਜਿਵੇਂ ਜਲੰਧਰ ਦੀ ਬਾਈ ਇਲੈਕਸ਼ਨ ਦੱਸਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਤੂਤੀ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਬੋਲ ਰਹੀ ਹੈ, ਬੋਲੇਗੀ ਔਰ ਵੱਡੇ ਮਾਰਜਨ ਦੇ ਨਾਲ ਸਾਡੀਆਂ ਜਿਹੜੀਆਂ ਬਾਈ ਇਲੈਕਸ਼ਨਾਂ ਹੋਣੀਆਂ ਨੇ ਚਾਰ, ਉਹ ਵੀ ਨੇੜੇ ਹਰਿਆਣੇ ਦੀ ਇਲੈਕਸ਼ਨ ਆ ਰਹੀ ਹੈ ਔਰ ਸਾਡੀਆਂ ਇੱਥੇ ਸਰਪੰਚੀ ਦੀਆਂ ਇਲੈਕਸ਼ਨਾਂ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ, ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ, ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ, ਨਗਰ ਕੌਂਸਲ ਦੀਆਂ ਇਲੈਕਸ਼ਨਾਂ, ਸਾਰੀਆਂ ਇਲੈਕਸ਼ਨਾਂ ਜਿਹੜੀਆਂ ਆਮ ਆਦਮੀ ਪਾਰਟੀ ਵੱਡੇ ਫਰਕ ਦੇ ਨਾਲ ਉਹ ਜਿੱਤ ਦਰਜ ਕਰੇਗੀ ਔਰ ਆਪਣੀਆਂ ਆਪਣੀਆਂ ਜਿੱਤਾਂ ਪ੍ਰਾਪਤ ਕਰਕੇ ਅਲੱਗ-ਅਲੱਗ ਸ਼ਹਿਰਾਂ 'ਚ ਔਰ ਕਸਬਿਆਂ ਦੇ ਵਿੱਚ ਆਪਣੀਆਂ ਆਪਣੀਆਂ ਕਮੇਟੀਆਂ ਦੇ ਪ੍ਰਧਾਨ ਬਣਾਉਣਗੇ ਔਰ ਅੱਛੇ ਤਰੀਕੇ ਨਾਲ ਸਾਰਾ ਸਿਸਟਮ ਚਲਾਉਣਗੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ!
ਬਹੁਤ ਬਹੁਤ ਧੰਨਵਾਦ ਸਾਡੇ ਗੁਰਜੀਤ ਸਿੰਘ ਮਾਨ ਜੀ ਦਾ, ਆਪਣਾ ਕੀਮਤੀ ਸਮਾਂ ਕੱਢ ਕੇ ਮੈਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ। ਮੈਂ ਭਾਦਸੋਂ ਦੀ ਜਨਤਾ ਨੂੰ, ਵਾਰਡ ਨੰਬਰ 8 ਦੀ ਤੇ 10 ਦੀ ਜਨਤਾ ਨੂੰ ਵਿਸ਼ਵਾਸ ਦਿਵਾਨਾ ਕਿ ਭਾਦਸੋਂ ਦੇ ਔਖੇ ਦੇ ਔਖੇ ਕੰਮ ਅਸੀਂ ਬਹੁਤ ਜਲਦ ਸੁਧਾਰ ਕਰਾਂਗੇ ਤੇ ਜਿੰਨੀ ਵੀ ਸੇਵਾ ਹੋਵੇ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਵ ਮਾਨ, ਸਰਦਾਰ ਗੁਰਦੇਵ ਸਿੰਘ ਦੇਵ ਮਾਨ। ਸੋ ਮੈਂ ਬੇਨਤੀ ਕਰੂੰਗਾ ਸਾਡੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਨੂੰ, ਦੇਵ ਮਾਨ ਜੀ ਨੂੰ, ਕਿ ਉਹ ਵੀ ਸੰਗਤਾਂ ਦੇ ਰੂਬਰੂ ਹੋਣਗੇ। ਧੰਨਵਾਦ।
ਸੋ ਉਸ ਤੋਂ ਪਹਿਲਾਂ ਅਸੀਂ ਸਵਾਗਤ ਕਰਨਾ ਹੈ ਸਾਡੇ ਸਾਬਕਾ ਐਮਸੀ ਮੱਖਣ ਸਿੰਘ ਚੌਹਾਨ ਜੀ, ਜੋ ਕਿ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਜਾ ਰਹੇ ਨੇ। ਸੋ ਸਰੋਪਾ ਦੇ ਕੇ ਮਾਨ ਸਾਹਿਬ ਪਾਰਟੀ ਦੇ ਵਿੱਚ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਨੇ। ਸੋ ਇੱਕ ਵਾਰ ਤਾੜੀ ਲਾ ਦਿਓ ਜੀ ਜ਼ੋਰਦਾਰ। ਮੈਡਮ ਜਸਵਿੰਦਰ ਕੌਰ ਭੁੱਲਰ ਜੀ, ਨਰਿੰਦਰ ਕੁਮਾਰ ਜੋਸ਼ੀ ਜੀ, ਕਾਲਾ ਕਿਤਾਬਾਂ ਵਾਲਾ, ਲਖਵਿੰਦਰ ਸਿੰਘ ਲੱਕੀ ਜੀ, ਜਗਤਾਰ ਸਿੰਘ ਸਟੈਲੋ ਜੀ, ਸਾਡੇ ਸ਼ਿਵ ਲਾਲ ਜੀ, ਜੀਵਨ ਕੁਮਾਰ ਜੀ, ਗੁਰਦੀਪ ਜੀ, ਦੀਪਾ ਰਾਮਗੜ੍ਹ, ਕਰਮਾ ਟੋਪਰ, ਇਮਾਮਦੀਨ ਮੁਸਤਾਕ ਜੀ, ਅੱਗੇ ਆ ਜਾਓ, ਆ ਜਾਓ। ਸਾਡੇ ਭਾਦਸੋਂ ਦੀ ਸਾਰੀ ਹੀ ਟੀਮ ਆਮ ਆਦਮੀ ਪਾਰਟੀ ਦੀ, ਸੋ ਸਵਾਗਤ ਕਰਨ ਜਾ ਰਹੇ ਨੇ ਮੱਖਣ ਸਿੰਘ ਚੌਹਾਨ ਜੀ ਦਾ ਐਮਐਲਏ ਸਾਹਿਬ। ਸੋ ਤਾੜੀਆਂ ਲਾ ਲਓ ਜੀ ਇੱਕ ਵਾਰੀ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਔਰ ਤਾੜੀਆਂ ਲਾ ਦਿਓ ਜੀ ਮੱਖਣ ਜੀ ਨੂੰ, ਜੀ ਆਇਆਂ ਨੂੰ, ਹੌਸਲਾ ਅਫਜ਼ਾਈ ਦੇ ਦਿਓ। ਸੋ ਇਸ ਤੋਂ ਬਾਅਦ ਮੱਖਣ ਚੌਹਾਨ ਜੀ ਸਾਡੇ ਐਮਐਲਏ ਸਾਹਿਬ ਦਾ ਸਨਮਾਨ ਕਰ ਰਹੇ ਨੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ। ਕਿਆ ਬਾਤ ਹੈ। ਸੋ ਜੀ ਆਇਆਂ ਨੂੰ ਆਖਦੇ ਆ ਮੱਖਣ ਸਿੰਘ ਚੌਹਾਨ ਜੀ ਨੂੰ, ਜੋ ਕਿ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਸੋ ਅਗਲੇ ਵਿਚਾਰ ਸਾਡੇ ਸਤਿਕਾਰਯੋਗ ਗੁਰਦੇਵ ਸਿੰਘ ਦੇਵਮਾਨ ਜੀ ਐਮਐਲਏ।
ਨਗਰ ਪੰਚਾਇਤ ਭਾਦਸੋਂ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਮੱਖਣ ਚੌਹਾਨ ਜੀ, ਜਿਹੜੇ ਕਿ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਸਰਗਰਮ ਨੇ, ਐਮਸੀ ਵੀ ਰਹੇ ਆ, ਸਾਬਕਾ ਐਮਸੀ ਨੇ, ਔਰ ਇਹਨਾਂ ਦਾ ਜਿਹੜਾ ਭਾਈਚਾਰਾ ਤਕਰੀਬਨ ਹੈ ਕਹਿ ਲਈਏ ਕਿ 200 ਵੋਟ ਇਹਨਾਂ ਦੇ ਆਪਣੇ ਪਰਿਵਾਰਾਂ ਪਰਿਵਾਰਾਂ ਦੀ ਹੈ ਜੀ। ਸੋ ਅੱਜ ਇਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੱਖਣ ਜੀ ਨੂੰ ਮੁਬਾਰਕਬਾਦ ਦਿੰਦਾ। ਜੀ ਆਇਆਂ ਨੂੰ, ਤੁਹਾਡਾ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਮੱਖਣ ਜੀ ਲਈ। ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਹਰ ਰੋਜ਼ ਅਕਾਲੀ ਦਲ ਤੋਂ, ਕਿਉਂਕਿ ਅਕਾਲੀ ਦਲ ਤਾਂ ਤੁਹਾਨੂੰ ਪਤਾ ਹੀ ਹੈ ਜੀ, ਮੁੱਕ ਗਈ ਕਹਾਣੀ, ਖਤਮ ਹੋ ਗਈ ਗੱਲ। ਬਹੁਤ ਸਾਰੇ ਅਕਾਲੀ ਦਲ ਤੋਂ ਆ ਰਹੇ ਨੇ, ਬਹੁਤ ਸਾਰੇ ਕਾਂਗਰਸ ਪਾਰਟੀ ਚੋਂ ਆ ਰਹੇ, ਕਿਉਂਕਿ ਜਿਹੜੀ ਜਲੰਧਰ ਦੀ ਜਿਮਨੀ ਚੋਣ ਹੋਈ ਆ, ਉਹਦੇ ਵਿੱਚ 37,000 ਦਾ ਫਰਕ ਜਿਹੜਾ ਇਹ ਸਾਬਤ ਕਰਦਾ ਹੈ ਕਿ ਭਗਵੰਤ ਮਾਨ ਸਾਹਿਬ ਦੇ 2 ਸਾਲ, 2.25 ਸਾਲ ਦੇ ਕਾਰਜਕਾਲ ਨੂੰ ਪੰਜਾਬ ਦੇ ਲੋਕ ਪਸੰਦ ਕਰ ਰਹੇ ਨੇ ਔਰ ਉਹ ਸੀਟ ਜਿਹੜੀ ਜਿੱਤਣ ਤੋਂ ਬਾਅਦ ਪੰਜਾਬ ਦੇ ਵਿੱਚ ਮਾਹੌਲ ਹੀ ਚੇਂਜ ਹੋ ਗਿਆ। ਸੋ ਇਸ ਕਰਕੇ ਅੱਜ ਮੱਖਣ ਜੀ ਨੇ ਸਪੈਸ਼ਲ ਇਹ ਪ੍ਰੋਗਰਾਮ ਜਿਹੜਾ ਰੱਖਿਆ, ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ। ਸਾਡੀ ਸਾਰੀ ਟੀਮ ਭਾਦਸੋਂ ਦੀ ਜਿਹੜੀ ਹੈ ਇੱਥੇ ਹਾਜ਼ਰ ਹੈ। ਚੇਅਰਮੈਨ ਦੀਪਾ ਰਾਮਗੜ੍ਹ ਜੀ, ਇਹ ਵੀ ਮੇਰੇ ਨਾਲ ਪਹੁੰਚੇ ਹੈ। ਕਰਮਾ ਟੌਪਰ ਮੇਰੇ ਭਰਾ ਜਿਹੜੇ ਇੰਟਰਨੈਸ਼ਨਲ ਗਾਇਕ ਨੇ। ਮੈਂ ਅੱਜ ਹੀ ਦੁੱਗਰੀ ਪਿੰਡ ਤੋਂ ਹੁਣੇ ਹੀ ਆ ਰਿਹਾ, ਕਿਉਂਕਿ ਅਮਰ ਸਿੰਘ ਚਮਕੀਲਾ ਜੀ, ਉਹਨਾਂ ਦਾ ਅੱਜ 64ਵਾਂ ਜਨਮ ਦਿਨ ਹੈ ਜੀ। ਅਸੀਂ ਉੱਥੇ ਉਹਨਾਂ ਦਾ ਕੇਕ ਕੱਟ ਕੇ ਆਏ ਹਾਂ ਘਰੇ, ਦੁੱਗਰੀ ਪਿੰਡ ਚਮਕੀਲਾ ਸਾਹਿਬ ਦੇ ਘਰੇ। ਦੇਖੋ ਚਮਕੀਲਾ ਸਾਹਿਬ ਨੂੰ ਕਿਵੇਂ ਪਿਆਰ ਕਰਦੇ ਨੇ ਜੀ। ਆਹ ਦੇਖੋ, ਇੱਕ ਵਾਰ ਜ਼ੋਰਦਾਰ ਤਾੜੀ ਅਮਰ ਸਿੰਘ ਚਮਕੀਲਾ ਜੀ ਲਈ।
ਸੋ ਅੱਜ ਇਹ ਮੁਬਾਰਕ ਮੌਕਾ, ਇਸ ਮੁਬਾਰਕ ਮੌਕੇ ਤੇ ਅੱਜ ਮੱਖਣ ਜੀ ਸ਼ਾਮਲ ਹੋਏ ਆਮ ਆਦਮੀ ਪਾਰਟੀ ਦੇ ਵਿੱਚ, ਇਹਨਾਂ ਦਾ ਬਹੁਤ-ਬਹੁਤ ਸਵਾਗਤ ਹੈ, ਜੀ ਆਇਆਂ ਨੂੰ। ਕੁਝ ਕੁ ਇਸ਼ੂ ਨੇ ਸ਼ਹਿਰਾਂ ਦੇ, ਜਿਵੇਂ ਐਨਓਸੀ ਦਾ ਇਸ਼ੂ ਬੜਾ ਗੰਭੀਰ ਹੈ ਜੀ, ਲਾਲ ਲਕੀਰ ਦਾ ਇਸ਼ੂ ਬੜਾ ਗੰਭੀਰ ਹੈ। ਕੁਝ ਕੁ ਜਿਹੜੇ ਵਰਗ ਨੇ, ਜਿਹੜੇ ਘੱਟ ਗਿਣਤੀ ਨੇ, ਕੁਝ ਕੁ ਕਮਿਊਨਿਟੀਜ਼ ਨੇ ਜਿਨ੍ਹਾਂ ਕੋਲੇ ਕੋਈ ਸੰਸਕਾਰ ਕਰਨ ਨੂੰ ਜਗ੍ਹਾ ਹੈ ਨਹੀਂ, ਜਾਂ ਕੋਈ ਧਾਰਮਿਕ ਸਥਾਨ ਲਈ ਕੋਈ ਜਗ੍ਹਾ ਹੈ ਨਹੀਂ, ਜਾਂ ਧਰਮਸ਼ਾਲਾ ਬਹਿਣ ਵਾਸਤੇ, ਵਿਚਾਰ ਚਰਚਾ ਕਰਨ ਵਾਸਤੇ ਕੋਈ ਜਗ੍ਹਾ ਹੈ ਨਹੀਂ। ਬਹੁਤ ਗੰਭੀਰ ਗੱਲਾਂ ਨੇ ਜੀ ਇਹ। 78 ਸਾਲ ਹੋ ਗਏ ਦੇਸ਼ ਆਜ਼ਾਦ ਹੋਇਆਂ ਨੂੰ, ਇੱਥੇ ਕਿੰਨੇ ਐਮਐਲਏ ਆਏ, ਕਿੰਨੇ ਗਏ, ਕਿੰਨੇ ਮੰਤਰੀ ਬਣੇ, ਪਰ ਕਿਸੇ ਨੇ ਕਦੇ ਕੋਈ ਗੰਭੀਰਤਾ ਦੇ ਨਾਲ ਇਸ ਗੱਲ ਦੇ ਉੱਪਰ ਚਰਚਾ ਨਹੀਂ ਕੀਤੀ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀਆਂ ਇਹ ਸਾਰੀਆਂ ਜਿਹੜੀਆਂ ਮੰਗਾਂ ਨੇ, ਆ ਮੇਰਾ ਵੀਰ ਰਾਜਕੁਮਾਰ ਬੈਠਾ ਜੀ, ਮੁਲਾਜ਼ਮਾਂ ਦੀਆਂ ਮੰਗਾਂ ਨੇ ਜਿਹੜੀਆਂ, ਕੱਲ੍ਹ ਹੀ ਇਹਨਾਂ ਦਾ ਅਸੀਂ ਇੱਕ ਜਿਹੜਾ ਇਸ ਵਕਤ ਆਊਟਸੋਰਸਸ ਤੇ ਨੇ, ਇਹਨਾਂ ਨੂੰ ਕੰਟਰੈਕਟ ਤੇ ਕਰਨ ਵਾਸਤੇ ਕੱਲ੍ਹ ਹੀ ਮੀਟਿੰਗ ਰੱਖੀ ਹੋਈ ਹੈ। ਉਹ ਮੀਟਿੰਗ ਅਸੀਂ 2 ਦਿਨ ਦਾ ਪ੍ਰੋਸੈਸ ਕੰਪਲੀਟ ਕਰਕੇ ਅਸੀਂ ਉੱਪਰ ਭੇਜਾਂਗੇ। ਮੈਂ ਆਪ ਨਾਲ ਜਾਊਂਗਾ ਔਰ ਇਹ ਭਰਾ ਸਾਰੇ ਕੰਟਰੈਕਟ ਤੇ ਹੋਣਗੇ ਜੀ। ਮੈਨੂੰ ਖੁਸ਼ੀ ਹੋਏਗੀ ਇਸ ਗੱਲ ਦੀ।
ਆਮ ਆਦਮੀ ਪਾਰਟੀ
ਜਿੰਦਾਬਾਦ। ਸੋ ਆ ਪਿੱਛੇ ਮੈਨੂੰ ਨਾਮ ਭੁੱਲ ਗਿਆ ਉਦੋਂ, ਜਗਤ ਸਿੰਘ, ਜਗਤ ਸਿੰਘ, ਜਗਤ ਸਿੰਘ ਪਿੰਡ ਨਾਨੋਵਾਲ ਦੇ ਵੀ ਬੜਾ ਪੁਰਾਣੇ ਮੁਲਾਜ਼ਮ ਨੇ ਜੀ, ਨਗਰ ਪੰਚਾਇਤ ਦੇ ਵਿੱਚ ਕੰਮ ਕਰਦੇ ਆ। ਵਾਅਦੇ ਬੜਿਆਂ ਨੇ ਕੀਤੇ ਆ ਜੀ, ਪਰ ਆਊਟਸੋਰਸਰ ਤੋਂ ਕੰਟਰੈਕਟ ਦੇ ਵਿੱਚ ਲਿਆਉਣ ਦੇ ਵਿੱਚ ਇੰਨੇ ਸਾਲ ਲੱਗ ਗਏ। ਤੇ ਮੇਰੇ ਭਰਾ ਹੜਤਾਲ ਤੇ ਵੀ ਬੈਠੇ ਸੀ, ਚਲੋ ਆਪਣੇ ਭਰਾ ਨੇ ਮੈਂ ਬੇਨਤੀ ਕੀਤੀ ਔਰ ਸਰ ਨੇ ਬੇਨਤੀ ਪ੍ਰਵਾਨ ਕੀਤੀ, ਦੁਬਾਰਾ ਜਿਹੜਾ ਭਾਦਸੋਂ ਦੇ ਵਿੱਚ ਸਾਫ਼ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਔਰ ਭਾਦਸੋਂ ਦੁਬਾਰਾ ਫਿਰ ਸਾਫ਼ ਹੋ ਗਿਆ। ਔਰ ਅੱਗੇ ਵੀ ਲਗਾਤਾਰ ਜਦੋਂ ਵੀ ਸਰਕਾਰ ਦੀ ਪਾਲਿਸੀ ਆਏਗੀ, ਇਹ ਭਰਾ ਸਾਡੇ ਪੱਕੇ ਵੀ ਹੋਣਗੇ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ। ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਔਰ ਅੱਜ ਤੁਸੀਂ ਵੱਡੀ ਗਿਣਤੀ ਦੇ ਵਿੱਚ ਵਾਰਡ ਨੰਬਰ 8 ਤੇ ਵਾਰਡ ਨੰਬਰ 10 ਨਗਰ ਪੰਚਾਇਤ ਭਾਦਸੋਂ ਤੁਸੀਂ ਇਕੱਠ ਕਰਕੇ ਦੱਸਤਾ ਕਿ ਤੁਸੀਂ ਕਿਵੇਂ ਮੱਖਣ ਜੀ ਨੂੰ ਪਿਆਰ ਕਰਦੇ ਹੋ। ਔਰ ਉਹ ਸਾਰੇ ਭਰਾ ਸਾਡੇ ਸਫਾਈ ਸੇਵਕ ਵੀ ਇੱਥੇ ਬੈਠੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੀ ਸਾਰੀ ਟੀਮ, ਜੋਸ਼ੀ ਜੀ, ਲੱਕੀ ਭਾਦਸੋਂ, ਦੁੱਗਲ ਸਾਹਿਬ, ਜਗਤਾਰ ਭਾਜੀ, ਕਾਲਾ ਕਿਤਾਬਾਂ ਵਾਲਾ, ਜੀਵਨ, ਵਿੱਕੀ, ਆਪਣੇ ਮੁਸ਼ਤਾਕ ਜੀ ਸਾਡੇ, ਸ਼ਿਵ ਲਾਲ ਜੀ, ਸਾਰੀ ਸਾਡੀ ਟੀਮ ਜਿਹੜੀ ਹੈ ਉਹ ਇੱਥੇ ਪਹੁੰਚੀ ਹੈ, ਜੁਆਇਨ ਕਰਾਇਆ ਇਹਨਾਂ ਨੂੰ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਬਹੁਤ ਜਲਦ ਭਾਦਸੋਂ ਦੀ ਨਗਰ ਪੰਚਾਇਤ ਦੀ ਇਲੈਕਸ਼ਨ ਡਿਊ ਹੈ ਜੀ, 14 ਤਰੀਕ ਨੂੰ ਟਰਮ ਖਤਮ ਹੋ ਗਈ ਹੈ ਔਰ ਉਹ ਇਲੈਕਸ਼ਨ ਦੁਬਾਰਾ ਹੋਏਗੀ। ਤੇ ਉਹਦੇ ਵਿੱਚ ਤੁਸੀਂ ਹੁਣ ਜਿਹੜੀਆਂ ਕਮੀਆਂ ਪਹਿਲਾਂ ਰਹੀਆਂ ਨੇ, ਕਾਂਗਰਸ ਸਰਕਾਰ ਦੇ ਟਾਈਮ, ਹੁਣ ਉਹ ਕਮੀਆਂ ਨਹੀਂ ਛੱਡਣੀਆਂ ਆਪਾਂ। ਆਪਾਂ ਆਪਣੇ ਭਾਈਚਾਰੇ ਦੇ ਵਿੱਚੋਂ ਆਪਣੇ ਮਿਹਨਤੀ ਜਿਹੜੇ ਸਭ ਦੇ ਕੰਮ ਆਉਣ, ਆਪਾਂ ਆਪਣੇ ਭਾਈਚਾਰੇ ਦੇ ਵਿੱਚੋਂ ਆਪਣੇ ਮਿਹਨਤੀ ਜਿਹੜੇ ਸਭ ਦੇ ਕੰਮ ਆਉਣ, ਉਹ ਆਪਾਂ ਐਮਸੀ ਬਣਾਉਣੇ ਆ ਜੀ। ਆਹ ਤੁਹਾਡੇ ਆਸ਼ੀਰਵਾਦ ਦੇ ਨਾਲ ਸਭ ਨਾਲ ਮਿਲ ਕੇ ਬਣਾਉਣੇ ਆ। ਤੁਸੀਂ ਸਾਰੇ ਡਟ ਕੇ ਸਾਥ ਦਿਓ। ਸੋ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਕੰਮਾਂ ਦੇ ਉੱਪਰ ਇਹ ਮੋਹਰ ਕਿ ਲਗਾਤਾਰ ਵਿਧਾਨ ਸਭਾ ਦੇ ਵਿੱਚ ਹੋਏ ਆ। ਮੇਰਾ ਵੀਰ ਅੰਗਰੇਜ਼ ਕਿੱਥੇ ਹੈ ਜੀ? ਅੰਗਰੇਜ਼ ਹੋਰੀਂ ਆਏ ਸੀਗੇ, ਸਾਰੀ ਟੀਮ ਆਈ ਹੈ ਤੇ ਇਹ ਸ਼ਾਮਲ ਹੋਏ ਨੇ, ਅੱਜ ਨੌਜਵਾਨ ਸ਼ਾਮਲ ਹੋਏ ਨੇ ਭਾਦਸੋਂ ਤੋਂ, ਔਰ ਹੋਰ ਵੀ ਬਹੁਤ ਸਾਰੀਆਂ ਜੁਆਇਨਿੰਗਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ। ਤੇ ਅੰਗਰੇਜ਼ ਮੇਰਾ ਵੀਰ ਆਪਣੇ ਭਾਈਚਾਰੇ ਚੋਂ ਜੀ, ਇਹ ਵੀ ਕਬਾੜ ਦਾ ਕੰਮ ਕਰਦੇ ਨੇ, ਬਹੁਤ ਅੱਛਾ ਉਹਨਾਂ ਦਾ ਕਾਰੋਬਾਰ ਆ, ਗੱਡੀਆਂ ਦਾ ਜਿਹੜੀਆਂ ਪੁਰਾਣੀਆਂ ਉਹਨਾਂ ਦਾ ਕੰਮ ਕਰਦੇ ਨੇ, ਲੈ ਕੇ ਅੱਗੇ ਰੀਸੇਲ ਦਾ ਕੰਮ ਵੀ ਕਰਦੇ ਆ, ਅੱਗੇ ਕਬਾੜ ਦਾ ਕੰਮ ਵੀ ਕਰਦੇ ਆ। ਇਹ ਵੀ ਅੱਜ ਸ਼ਾਮਲ ਹੋਏ ਆ। ਤੇ ਹੋਰ ਵੀ ਬਹੁਤ ਸਾਰੇ ਭਾਦਸੋਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਲੋਕ ਨੇ ਆਮ ਆਦਮੀ ਪਾਰਟੀ ਸ਼ਾਮਲ ਹੋਣਾ ਚਾਹੁੰਦੇ ਆ, ਕਿਉਂਕਿ ਇਲੈਕਸ਼ਨ ਸਿਰ ਤੇ ਆ, ਉਹ ਸਾਰੇ ਚਾਹੁੰਦੇ ਆ ਕਿ ਨਗਰ ਪੰਚਾਇਤ ਭਾਦਸੋਂ ਦੇ ਵਿੱਚ ਇੱਕ ਸਾਫ਼ ਸੁਥਰਾ ਜਿਹੜਾ ਸਿਸਟਮ ਜਿਹੜਾ ਅੱਗੇ ਜਿਵੇਂ ਚੱਲਦਾ ਆ ਉਵੇਂ ਅੱਗੇ ਚੱਲਦਾ ਰਹੇ। ਔਰ ਜਿਹੜੇ ਡਿਜ਼ਰਵ ਕਰਦੇ ਆ, ਜਿਨ੍ਹਾਂ ਨੇ ਪਹਿਲਾਂ ਮਿਹਨਤ ਕੀਤੀ ਹੈ, ਮੁਬਾਰਕ ਹੈ, ਸਭ ਨੂੰ ਮੌਕਾ ਦਿਆਂਗੇ। ਜਿਹੜੇ ਨਵੇਂ ਨੇ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਮਿਹਨਤ ਕੀਤੀ ਹੈ, ਉਹਨਾਂ ਨੂੰ ਵੀ ਮੌਕਾ ਦੇਵਾਂਗੇ। 11 ਵਾਰਡ ਨੇ ਔਰ ਉਹਨਾਂ ਸਭ ਨੂੰ ਜਰਾ ਦੁਬਾਰਾ ਅਸੀਂ ਮੌਕਾ ਦੇਵਾਂਗੇ। ਤੁਸੀਂ ਸਭ ਨੇ ਆਸ਼ੀਰਵਾਦ ਦੇਣਾ ਤੇ ਨਗਰ ਪੰਚਾਇਤ ਭਾਦਸੋਂ ਦੇ ਵਿੱਚ ਆਪਾਂ ਨਵੀਂ ਜਿਹੜੀ ਆ ਕਮੇਟੀ ਬਣਾ ਕੇ, ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾ ਕੇ, ਸਾਰੇ ਜਿਹੜੇ ਪਹਿਲਾਂ ਪ੍ਰਧਾਨ ਰਹੇ ਆ, ਦਰਸ਼ਨ ਕੌੜਾ ਜੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਠੀਕ ਕੰਮ ਕੀਤਾ। ਹੁਣ ਕਿਉਂਕਿ ਉਹ ਕਾਂਗਰਸ ਪਾਰਟੀ ਦੇ ਵਿੱਚੋਂ ਆਏ ਸੀਗੇ, ਪਰ ਹੁਣ ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਹ ਸਾਰੇ ਆਰਗੈਨਿਕ, ਚਾਹੇ ਉਹ ਸਰਪੰਚੀ ਦੀ ਗੱਲ ਲੈ ਲਓ, ਚਾਹੇ ਬਲਾਕ ਸੰਮਤੀ ਦੀ ਗੱਲ ਲੈ ਲਓ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਲੈ ਲਓ, ਚਾਹੇ ਕਾਰਪੋਰੇਸ਼ਨ ਜਿਹੜੀਆਂ ਵੱਡੇ ਸ਼ਹਿਰ ਨੇ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਉੱਥੇ ਵੀ ਐਮਸੀ ਦੀ ਇਲੈਕਸ਼ਨ ਹੋਣੀ ਹੈ, ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋਣੀਆਂ ਨੇ, ਨਗਰ ਕੌਂਸਲ ਦੀਆਂ ਇਲੈਕਸ਼ਨਾਂ ਹੋਣੀਆਂ ਨੇ। ਉਹ ਸਾਰੇ ਜਿਹੜੇ ਜਿੱਤਣਗੇ, ਸਾਰੇ ਆਮ ਆਦਮੀ ਪਾਰਟੀ ਦੇ ਜੁਝਾਰੂ ਯੋਧੇ ਹੋਣਗੇ, ਜਿਹੜੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ 'ਚ ਕੰਮ ਕਰ ਰਹੇ ਆ। ਅਸਲ ਦੇ ਵਿੱਚ ਹੁਣ ਜਿਹੜੀ ਸਰਕਾਰ ਦਾ ਰੰਗ ਨਜ਼ਰ ਆਉਣਾ ਸ਼ੁਰੂ ਹੋ ਜਾਣਾ, ਕਿਉਂਕਿ ਜਦੋਂ ਪਿੰਡਾਂ 'ਚ ਸਰਪੰਚ ਆਪਣੇ ਬਣ ਗਏ, ਜਦੋਂ ਸ਼ਹਿਰਾਂ ਦੇ ਵਿੱਚ ਐਮਸੀ ਆਪਣੇ ਬਣ ਗਏ, ਤਾਂ ਫਿਰ ਨਿਰੋਲ ਤਰੀਕੇ ਦੇ ਨਾਲ ਉਹ ਸੇਵਾ ਭਾਵਨਾ ਦੇ ਨਾਲ ਕੰਮ ਹੋਏਗਾ। ਕੰਮ ਪਹਿਲਾਂ ਵੀ ਹੁੰਦਾ ਹੈ, ਪਰ ਇਸ ਤੋਂ ਵੀ ਹੋਰ ਬਿਹਤਰ ਹੋਏਗਾ। ਜਿਹੜੀਆਂ ਤੁਸੀਂ ਮੰਗਾਂ ਤੁਹਾਡੀਆਂ ਨੇ, ਐਨਓਸੀ ਦੀ ਹੈ, ਲਾਲ ਲਕੀਰ ਦੀ ਹੈ, ਕੋਈ ਜਿਵੇਂ ਸ਼ਮਸ਼ਾਨ ਘਾਟ ਲਈ ਜਾਂ ਕਬਰਿਸਤਾਨ ਲਈ ਜਗ੍ਹਾ, ਧਾਰਮਿਕ ਸਥਾਨਾਂ ਲਈ, ਉਹ ਸਾਰੇ ਤੇ ਗੌਰ ਕਰਕੇ ਲਿਖਤੀ ਰੂਪ ਦੇ ਵਿੱਚ ਮੈਂ ਲੈ ਕੇ ਉੱਤੇ ਵਿਚਾਰ ਚਰਚਾ ਕਰਕੇ ਉਹਨੂੰ ਵੀ ਅਮਲੀ ਜਾਮਾ ਪਹਿਨਾਵਾਂਗੇ ਔਰ ਜਲਦ ਤੋਂ ਜਲਦ ਤੁਹਾਡੀਆਂ ਮੰਗਾਂ ਸਾਰਿਆਂ ਦੀਆਂ ਪੂਰੀਆਂ ਕਰਾਂਗੇ। ਤੁਸੀਂ ਆਪਣਾ ਵਿਸ਼ਵਾਸ ਬਣਾ ਕੇ ਰੱਖੋ, ਆਪਣਾ ਪਿਆਰ ਬਣਾ ਕੇ ਰੱਖੋ। ਭਗਵੰਤ ਮਾਨ ਸਰਕਾਰ ਪਹਿਲਾਂ ਨਾਲੋਂ ਵੀ ਵੱਧ ਜੋਸ਼ ਦੇ ਨਾਲ ਤੇ ਹੋਸ਼ ਦੇ ਨਾਲ ਤੁਹਾਡੀ ਸੇਵਾ ਕਰੇਗੀ। 2.75 ਸਾਲ ਬਾਕੀ ਨੇ, 2.75 ਸਾਲਾਂ ਦੇ ਵਿੱਚ ਅਸੀਂ ਇੰਨਾ ਕੁ ਕੰਮ ਕਰਾਂਗੇ, ਤੁਹਾਡੇ ਜਿੰਨੇ ਮਸਲੇ ਨੇ ਕਣਕ ਦੇ, ਜਿੰਨੇ ਮਸਲੇ ਨੇ ਜੌਬ ਕਾਰਡ ਦੇ, ਛੋਟੇ ਛੋਟੇ ਜਿਹੜੇ ਮਸਲੇ ਹੁੰਦੇ, ਕੋਈ ਰਾਸ਼ਨ ਕਾਰਡ ਬਣਨ ਵਾਲਾ, ਕੋਈ ਆਧਾਰ ਕਾਰਡ ਬਣਨ ਵਾਲਾ, ਛੋਟੇ ਛੋਟੇ ਕੰਮ ਨੇ, ਜੌਬ ਕਾਰਡ ਬਣਨ ਵਾਲਾ ਜਾਂ ਕਿਸੇ ਦੀ ਪੈਨਸ਼ਨ ਨਹੀਂ ਲੱਗੀ, ਉਹ ਸਾਰੇ ਜਿਹੜੇ ਕੰਮ ਅਸੀਂ ਕੈਂਪ ਵੀ ਲਾ ਰਹੇ ਹਾਂ, ਉਹ ਸਾਰੇ ਤੁਹਾਡੇ ਮਸਲੇ ਹੱਲ ਕਰਾਂਗੇ। ਬਹੁਤ ਬਹੁਤ ਮਿਹਰਬਾਨੀ ਮੱਖਣ ਜੀ ਨੂੰ, ਬਹੁਤ ਬਹੁਤ ਮੁਬਾਰਕਬਾਦ। ਤੁਹਾਡਾ ਸਭ ਦਾ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨੀ ਗਰਮੀ ਦੇ ਬਾਵਜੂਦ, ਅੱਜ ਭਾਦਸੋਂ ਦੇ ਵਿੱਚ ਆ ਟਾਈਮ ਹੋ ਗਿਆ ਜੀ 8:30, 8:45 ਵੱਜ ਚੱਲੇ ਆ, ਤੁਸੀਂ ਇੰਨੀ ਗਰਮੀ ਦੇ ਬਾਵਜੂਦ ਵੀ ਤਾਂ ਵੱਡੇ ਇਕੱਠ ਦੇ ਰੂਪ ਦੇ ਵਿੱਚ ਆਏ ਹੋ। ਮੇਰੀਆਂ ਭੈਣਾਂ ਦਾ, ਬਜ਼ੁਰਗ ਮਾਤਾਵਾਂ ਦਾ, ਬੱਚਿਆਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ।
ਅੱਛਾ, ਵਾਰਡ ਨੰਬਰ 8 ਤੇ 10 ਦੀਆਂ ਕੁਝ ਸਮੱਸਿਆਵਾਂ ਨੇ। ਮੇਰਾ ਛੋਟਾ ਵੀਰ ਰਾਜਕੁਮਾਰ ਇਹ ਲੈ ਕੇ ਆਏ ਨੇ ਜੀ, ਉਹ ਮੰਗ ਪੱਤਰ ਲੈ ਰਹੇ ਆ। ਇਹ ਸਾਰੀਆਂ ਪੋਰਟਲ ਤੇ ਚੜ੍ਹਨਗੀਆਂ। ਇੱਕ ਇੱਕ ਚੀਜ਼ ਤੇ, ਆਓ ਜੀ ਜਗਤ ਜੀ ਆ ਜਾਓ, ਇੱਕ ਇੱਕ ਚੀਜ਼ ਤੇ ਵਿਚਾਰ ਚਰਚਾ ਕਰਕੇ ਸਾਰੇ ਕੰਮ ਜਿਹੜੇ ਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਆਸ਼ੀਰਵਾਦ ਚਾਹੀਦਾ। ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੇ ਆਪ ਲਈ ਲਾ ਦਿਓ।
ਮਾਨ ਸਾਹਿਬ, ਇੱਕ ਜਿਹੜਾ ਮੈਂ ਤੁਹਾਡੇ ਨਾਲ ਪਿਛਲੇ ਹਫਤੇ ਡਿਸਕਸ ਕਰੀ ਸੀ ਨਾ ਸਰਾ ਪਟਿਆਲਾ ਰੋਡ ਵਾਲੀ ਜੀ ਪਾਈਪਲਾਈਨ ਦੀ, ਉਹ ਬੰਦੇ ਵੀ ਆਏ ਨੇ, ਉਹਨਾਂ ਨੂੰ ਮਿਲਣੇ ਸੀ।
ਕੀ ਹਾਲ ਚਾਲ ਹੈ?
ਆਜੋ ਪਿੱਛੇ ਵੀ ਅੱਗੇ ਜੀ।
ਉਹ ਕਹਿੰਦਾ ਮੈਂ ਕਮੇਟੀ 'ਚ ਨਹੀਂ ਆਉਂਦਾ, ਇਹ ਮੈਨੂੰ ਹਰਾਸਮੈਂਟ ਕਰ ਰਹੇ ਨੇ। ਠੀਕ ਹੈ ਜੀ, ਗੱਲ ਕਾਗਜ਼ ਪੱਤਰਾਂ ਦੀ ਵੀ ਹਰਾਸਮੈਂਟ ਕਰ ਰਹੇ ਨੇ ਵੀ ਮੈਂ ਨਹੀਂ ਆਉਣਾ ਭਰਨਾ। ਠੀਕ ਹੈ ਜੀ, ਪਹਿਲਾਂ ਕੋਈ ਕਰਿਆ ਹੋਣਾ ਇਹਨਾਂ ਨੇ ਹਰਾਸਮੈਂਟ ਤੋਂ ਪਹਿਲਾਂ, ਕਾਂਗਰਸ ਸਰਕਾਰ 'ਚ ਕਹਿਣਾ ਮੈਂ, ਉਹ ਤੋਂ ਹਰਾਸਮੈਂਟ ਕਰਿਆ ਹੋਣਾ ਉਹਨਾਂ ਨੇ। ਉਹ ਕਹਿੰਦਾ ਵੀ ਮੈਨੂੰ ਹਰਾਸਮੈਂਟ ਕਰਿਆ ਵੀ ਮੈਂ ਨਹੀਂ ਆਉਣਾ ਕਾਗਜ਼ ਭਰਨ। ਠੀਕ ਹੈ ਜੀ, ਤੁਸੀਂ ਜੇ ਮੇਰੇ ਤੋਂ ਕਿਸੇ ਲੋੜ ਆ ਤਾਂ ਮੇਰੇ ਤੋਂ ਆ ਕੇ ਕਰੋ। ਹੁਣ ਤੁਹਾਡੀ ਸਰਕਾਰ, ਤੁਹਾਡੇ ਅਫਸਰ, ਹੁਣ ਕਰਾਓ।
ਪਹਿਲਾਂ ਵੀ ਤੁਹਾਨੂੰ 2 ਤਰੀਕ ਨੂੰ ਆਪਾਂ ਦਿੱਤਾ ਸੀ ਨਾ ਮੰਗ ਪੱਤਰ। ਹਾਲੇ ਤੱਕ ਜਾਣੀ ਕਿ ਕੋਈ ਕੂੜਾ ਉਹ ਵਾਲਾ ਵੀ ਨਹੀਂ ਆਇਆ।
ਥੋੜੀ ਬੇਨਤੀ ਹੈ।
ਨਾਲ ਹੀ ਨਾਲ ਸਾਫ ਵਾਲਾ ਹੋਇਆ।
ਨਹੀਂ, ਬਸ ਬੇਨਤੀ ਅਸੀਂ ਇਹ ਨਹੀਂ ਕਰਦੇ, ਬੇਨਤੀ ਕਰਕੇ ਤਾਂ ਨੰਬਰ
ਪਹਿਲਾਂ ਲਿਖਿਆ ਜਿਵੇਂ।
ਨੰਬਰ ਸਾਰਿਆਂ ਦੇ
ਉੱਥੇ ਸੀਵਰੇਜ ਪੈ ਗਿਆ ਔਰ ਦੁਬਾਰਾ ਲੋਕ ਪੈਣ ਲੱਗੀ। ਅਸੀਂ ਹਰ 20 ਘਰਾਂ ਦਾ ਸਾਰੀ ਭਾਰਤ ਦਾ।
ਕੋਈ ਕਲੋਨੀ ਨਹੀਂ ਜੀ ਉਹ।